ਦੀ ਸਾਧਨ ਸ੍ਰੀ ਗੁਰੂ ਤੇਗ ਬਹਾਦਰ ਜੀ ਵਾਹੀ ਗੁਰ ਦੀ ਕਾਲਸਾ ਵਾਹੀ ਗੁਰ ਦੀ ਫਤਿਹ ਮਾਤਾ ਗੁਦਰੀ ਜੀ ਮੂਡ ਨਾਲ ਜੀਵਨ ਅਤੇ ਸ਼ਖਸੀਅਤ ਪੰਜਾਬ ਦੇ ਦੁਖੀ ਧਰਤੀ ਤੇ ਐਸੀ ਆਗੂਹਾ ਉਤਰਦੀਆਂ ਹਨ ਜੋ ਆਪਣੇ ਜੀਵਨ ਨਾਲ ਹੀ ਲਿਖੀ ਸਭ ਨੂੰ ਆਪਣੀ ਸਬਰ ਸੇਵਾ ਅਤੇ ਸਿਮਰਨ ਨਾਲ ਔਨ ਬੜੀਆਂ ਬ੍ਰੇਡੀਆਂ ਨੂੰ ਰੋਖਣ ਕਰ ਦਿੰਦੀਆਂ ਹਨ ਮਨੁੱਖ ਦੇ ਜੀਵਨ ਵਿੱਚ ਇੱਕ ਮਾਂ ਦੀ ਹੀ ਪ੍ਰੇਰਣਾ ਹੁੰਦੀ ਹੈ ਜੋ ਉਤਉ ਭਗਤ ਜਗ ਸੂਰਮਾ ਬਣਾ ਦਿੱਤਾ। ਮਾਵਾ ਦਾ ਇਸ ਗਗਤ ਵਿੱਚ ਬਹੁਤ ਕੋਈਆਂ ਹਨ ਪਰ ਮਾਤਾ ਗੁਜਰੀ ਜੀ ਦਾ ਜੀਵਨ ਇੱਕ ਐਸੀ ਰੌਸ਼ਨੀ ਸੀ ਜਿਸ ਨੇ ਸਿੱਖ ਇਤਿਹਾਸ ਵਿੱਚ ਚਾਨਣ ਬੁਨਾਰੇ ਦਾ ਕੰਮ ਕੀਤਾ। ਮਾਤਾ ਗੁਜਰੀ ਜੀ ਦਾ ਜਨਮ ਪਾਈ ਲਾਲ ਚੰਦ ਅਤੇ ਮਾਤਾ ਬਿਸ਼ਨੌਰ ਦੇ ਘਰ ਲਗਭਗ 1624 ਈਸਵੀ ਵਿੱਚ ਹੋਇਆ। ਬਚਪਨ ਤੋਂ ਹੀ ਉਹ ਤਤਗੁਣ ਸੰਜਮ ਅਤੇ ਸ਼ਾਂਤਮਨ ਦੇ ਪ੍ਰਤੀਕ ਸਨ। ਉਨ੍ਹਾਂ ਦੀ ਸ਼ਖਸੀਅਤ ਵਿੱਚ ਬਹੁਤ ਸਹਿਜ ਅਤੇ ਜਸਸੀ ਜੋ ਉਹਨਾਂ ਨੂੰ ਅੱਗੇ ਆਉਣ ਵਾਲੀਆਂ ਮਹਾਨ ਕੂਮਤਾ ਲਈ ਤਿਆਰ ਕਰ ਰਿਹਾ ਸੀ ਸੋਲਰ ਸੁਸਤੀ ਇਸੇ ਵਿੱਚ ਮਾਤਾ ਗੁਜਰੀ ਜੀ ਦਾ ਵਿਆਹ ਗੁਰੂ ਤੇਗ ਬਹਾਦਰ ਜੀ ਨਾਲ ਹੋਇਆ ਵਿਆਹ ਤੋਂ ਬਾਅਦ ਉਹ ਕਰਤਾਰਪੁਰ ਤੋਂ ਅਤਿ ਸ੍ਰੀ ਕਰਤਾਰਪੁਰਪੁਰ ਸਾਹਿਬ ਆ ਗਏ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾਏ ਤਾਂ ਗੁਰੂ ਤੇਗ ਬਹਾਦਰ ਜੀ ਮਾਤਾ ਨਾਨਕੀ ਜੀ ਅਤੇ ਮਾਤਾ ਗੁਦਰੀ ਜੀ ਨਗਰ ਬਕਾਲਾ ਵਿਖੇ ਰਹਿ ਲਗੇ ਇੱਥੇ ਮਾਤਾ ਗੁਦਰੀ ਜੀ ਨੇ ਆਪਣੇ ਧੀਰਜ ਨਿਮਰਤਾ ਅਤੇ ਸੇਵਾ ਭਾਵਨਾ ਨਾਲ ਸਿਰ ਸਬਦਾ ਮੰਨ ਦਿੱਤਿਆ ਸਭੋ ਗੁਰੂ ਸਾਹਿਬ ਦੇ ਘੋਰਾ ਸਾਹਿਬ ਵਿਖੇ ਅੰਤਰਿਆਨ ਵੇਂ ਸਮੇਂ ਮਾਤਾ ਨਾਨਕੀ ਜੀ ਨਾਲ ਰਲ ਕੇ ਸਾਰੇ ਕਾਰਜਾਂ ਦੇ ਨਿਰਵਿਘਨ ਮੁਕੰਮਲ ਹੋਣ ਦੀ ਜ਼ਿੰਮੇਵਾਰੀ ਨਿਭਾਉਂਦੇ ਰਹੇ ਇਕ ਕਾਲਣਾ ਇਤਿਹਾਸੇ ਕੋਨੀ ਵਧ ਸਮਾਂ ਜਾਰੀ ਰਿਹਾ 1653 ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨਵਾਂ ਨਗਰ ਚੱਕ ਨਾਨਕੀ ਵਸਾਇਆ ਉਸ ਸਮੇਂ ਮਾਤਾ ਗੁਜਰੀ ਜੀ ਸੰਸਾ ਦੀ ਸੇਵਾ ਵਿੱਚ ਸੰਦੇਸ਼ ਅੱਗੇ ਰਹੇ ਉਹ ਗੁਰੂ ਜੀ ਦੇ ਸਾਥ ਨਾਲ ਮਾਲਵਾ ਪੰਗਰ ਅਤੇ ਪੂਰਬੀ ਯਾਤਰਾਵਾਂ ਵਿੱਚ ਨਾਲ ਗਏ ਜਿੱਥੇ ਵੀ ਗੁਰੂ ਜੀ ਪਹੁੰਚਦੇ ਉੱਥੇ ਹੀ ਮਾਤਾ ਜੀ ਆਪਣੀ ਨਿਮਰਤਾ ਨਾਲ ਸੰਗਤ ਦੇ ਦਿਲਾਂ ਵਿੱਚ ਪਿਆਰ ਦੀ ਦੀਪ ਜਿਤ ਦਿੰਦੇ ਸਨ 1666 ਫ੍ਰੀਵਰ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦਸਵੀਂ ਜੋਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਟਨਾ ਸਾਹਿਬ ਵਿਖੇ ਮਾਤਾ ਗੁਦਰੀ ਗੁਜਰੀ ਜੀ ਦੀ ਕੁੱਖੋਂ ਪ੍ਰਕਾਸ਼ ਹੋਇਆ ਤਾਂ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੀ ਯਾਤਰਾ ਤੇ ਗਏ ਹੋਏ ਸਨ ਮਾਤਾ ਜੀ ਨੇ ਬਾਅਦ ਗੋਬਿੰਦ ਰਾਏ ਜੀ ਦੀ ਗੁਰਮਤਿ ਸੰਸਕਾਰਾਂ ਨਾਲ ਭਰਪੂਰ ਪਰਵਰਿਸ਼ ਕੀਤੀ ਉਹਨਾਂ ਨੇ ਬਚਪਨ ਤੋਂ ਹੀ ਕੁੱਟਰ ਨੂੰ ਭਾਸ਼ਾ ਗਿਆਨ ਤੇ ਸ਼ਾਸਤਰ ਵਿਦਿਆ ਸਿਖਾਉਣ ਦੀ ਵਿਵਸਥਾ ਕੀਤੀ ਇਤਿਹਾਸਿਕ ਸਾਖੀਆਂ ਵਿੱਚ ਆਉਂਦਾ ਹੈ ਕਿ ਜਦ ਬਾਗੂ ਗੁਰੂ ਗੋਬਿੰਦ ਰਾਏ ਨਿਸ਼ਾਨੇबाजी ਸਿੱਖਣ ਲੱਗੇ ਨਿਸ਼ਾਨੇ ਲਗਾਉਂਦੇ ਤਾਂ ਕਈ ਵਾਰ ਮਿੱਟੀ ਦੇ ਘੜੇ ਨਿਸ਼ਾਨਾ ਬਣ ਕੇ ਟੁੱਟ ਜਾਂਦੇ ਮਾਤਾ ਜੀ ਦੇ ਇਲਾਕੇ ਭਾਰ ਵਿੱਚ ਮਿੱਟੀ ਦੇ ਘੜਿਆਂ ਦੀ ਥਾਂ ਪਿੱਤਲ ਦੀਆਂ ਡਗਰਾਂ ਦੇ ਦਿੱਤੀਆਂ ਇਕ ਹੋਰ ਸ਼ਾਖੀ ਅਨੁਸਾਰ ਜਦ ਬਾਲ ਗੋਬਿੰਦ ਰਾਏ ਨੇ ਸੋਨੇ ਦਾ ਕੰਗੜ ਗੰਗਾ ਨਦੀ ਵਿੱਚ ਛੁੱਟ ਲਿਆ ਤੇ ਮਾਤਾ ਜੀ ਨੇ ਪੁੱਛਿਆ ਕੰਗੜ ਕਿੱਥੇ ਛੁੱਟਿਆ ਹੈ ਤਾਂ ਗੁਰੂ ਗੋਬਿੰਦ ਰਾਏ ਨੇ ਦੱਸਣ ਦੀ ਦੂਜੇ ਹੱਥ ਵਿੱਚ ਪਾਇਆ ਕੰਗੜ ਵੀ ਉਸੇ ਜਗ੍ਹਾ ਵਿੱਚ ਛੁੱਟ ਦਿੱਤਾ ਮਾਤਾ ਜੀ ਨੇ ਇਸ ਘਟਨਾ ਵਿੱਚੋਂ ਪੁੱਤਰ ਦੀ ਨਿਰਲੇਪਤਾ ਤੇ ਰਜਾ ਵਿੱਚ ਖੁਸ਼ ਰਹਿਣ ਦੀ ਗੁਣਵਾਨੀ ਦੇਖੀ ਤੇ ਅੰਦਰੋਂ ਪ੍ਰਸੰਨ ਹੋਏ 1675 ਈਸਵੀ ਦੇ ਸਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨੁਕਤਾ ਅਤਿ タルਮੀ ਖਾਤਰ ਆਪਣਾ ਹਾਣ ਦਿੱਤੀ ਤਾਂ ਮਾਤਾ ਗੁਜਰੀ ਜੀ ਨੇ ਇਸ ਭਾਣੇ ਨੂੰ ਮਿੱਠਾ ਮੰਨਿਆ ਉਹਨਾਂ ਦੀ ਧੀ ਰਜਵਾਨ ਸ਼ਖੀਰਤ ਨੇ ਪਰਿਵਾਰ ਅਤੇ ਸੰਗਤ ਨੂੰ ਹੌਸਲਾ ਦਿੱਤਾ 1699 ਈਸਵੀ ਦੀ ਵਿਸਾਖੀ ਤੇ ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਸਾ ਪੰਥ ਦੀ ਸਾਜਨਾ ਕੀਤੀ ਤਾਂ ਮਾਤਾ ਜੀ ਉਸ ਥਾਂ ਮੌਜੂਦ ਸਨ ਮਾਤਾ ਗੁਜਰੀ ਜੀ ਦਾ ਜੀਵਨ ਗੁਰਪਤੀ ਅਤੇ ਉੱਤਪਤੀ ਵਿਸ਼ਵਾਸ ਨਿਸ਼ਟਾ ਅਤੇ ਸਮਰਪਣ ਭਾਵ ਗੁਰੂ ਘਰ ਵਿੱਚ ਵਿਸ਼ੇਸ਼ ਸਭੂ ਸਰਵ ਸਥਾਨ ਰੱਖਦਾ ਹੈ ਉਹਨਾਂ ਦਾ ਜੀਵਨ ਇੱਕ ਚਾਣਨ ਹੈ ਸੇਵਾ ਸਿਮਰਨ ਅਤੇ ਤਿਆਗ ਉਹ ਸਿੱਖ ਇਤਿਹਾਸ ਦੀਆਂ ਉਹਨਾਂ ਅਨਮੋਲ ਪ੍ਰੋਗਰਾਮ ਵਿੱਚੋਂ ਹਨ ਜਿਨ੍ਹਾਂ ਦੀ ਯਾਦ ਪੀੜੀਦਰ ਪੀੜੀ ਸਿੱਖ ਰੋਹਾਂ ਨੂੰ ਰੌਸ਼ਨ ਕਰਦੀ ਰਹੇ ਵਾਹਿਗੁਰੂ ਜੀ ਦਾ ਖਾਲਸਾ Wow, okay. Boa noite